ਜਿਨ੍ਹਾਂ ਵੱਲੋਂ ਢਾਈ ਲੱਖ ਰੁਪਏ ਦੀ ਇਹ ਕੁਸ਼ਤੀ ਜਿਹੜੀ ਆ ਹੁਣ ਅਖਾੜੇ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਤੇ ਚੌਵੀ ਤਰੀਕ ਨੂੰ ਸਰਦਾਰ ਜਸਪਾਲ ਸਿੰਘ ਜੀ ਕੰਦੋਲਾ ਨਗਰ ਦੇ ਪ੍ਰਧਾਨ ਜੀ ਦੱਸ ਕੇ ਗਏ ਛਿੰਝ ਕਮੇਟੀ ਦੇ ਧਰਮਪਾਲ ਜੀ ਭਾਰਤਵਾਜ ਕਿ ਚੌਵੀ ਤਰੀਕ ਨੂੰ ਵੱਡਾ ਛਿੰਝ ਮੇਲਾ ਜਿਹੜਾ ਉਹ ਕੰਦੋਲੇ ਦੀ ਧਰਤੀ ਤੇ ਹੋਵੇਗਾ। ਹਾਂ, ਸੋ ਸੌ ਰੁਪਇਆ ਵੀ ਜੱਸੇ ਨੂੰ ਤੇ ਨਾਲੇ ਹੀ ਫੜਾ ਦਿਓ, ਇਹ ਮਾਣ ਹੈ, ਸਤਿਕਾਰ ਹੈ ਤੁਹਾਡਾ। ਪਹਿਲਵਾਨੀ ਲਈ ਦਾਦੇ ਦੀ ਬੜੀ ਰਹਿਮਤ ਹੈ। ਅੱਛਾ, ਕੀ ਨਾਮ ਬੋਲਣਾ ਪੂਰਾ? ਹਾਂ, ਮੱਦੀ ਪਹਿਲਵਾਨ ਜੀ। ਹਾਂਜੀ, ਮਿੱਡੇ ਵਾਲਾ ਸਾਡੇ ਮੱਦੀ ਭਲਵਾਨ ਜੀ ਕਹਿੰਦੇ ਜੱਸੇ ਤੇਰੇ ਵਾਸਤੇ ਸੌ ਰੁਪਈਆ ਭੇਜਿਆ। ਬਹੁਤ ਬਹੁਤ ਧੰਨਵਾਦ ਮੱਦੀ ਭਲਵਾਨ ਜੀ, ਆਪਣੇ ਸ਼ੁਭ ਹੱਥਾਂ ਨਾਲ ਹੀ ਫੜਾਓ ਤੇ ਵਧੀਆ ਗੱਲ ਹੈ। ਤੁਸੀਂ ਵੀ ਵੱਡੇ ਮੱਲ, ਉਹ ਵੀ ਵੱਡੇ ਪਹਿਲਵਾਨ ਹੈ।
ਇਕਵੰਜਾ ਹਜ਼ਾਰ ਰੁਪਈਆ ਛੱਪੜ ਵਾਸਤੇ
ਲਓ ਜੀ, ਅਗਲੇ ਸਾਲ ਜਿਹੜਾ ਸਪਲੈਂਡਰ ਮੋਟਰਸਾਈਕਲ ਦਿੱਤਾ ਜਾਣਾ ਹੈ, ਇਹ ਸਵਰਗੀ ਚੰਚਲ ਸਿੰਘ ਜੀ ਡਰਾਈਵਰ, ਸਰਦਾਰ ਬੂਟਾ ਸਿੰਘ ਜੀ ਇਟਲੀ ਵਾਲੇ, ਸਰਦਾਰ ਜਸਪ੍ਰੀਤ ਸਿੰਘ ਜੀ ਮੁਤੇਰ ਇਟਲੀ ਵਾਲੇ, ਅਗਲੇ ਸਾਲ ਦੋ ਹਜ਼ਾਰ ਛੱਬੀ ਚ ਉਹਨਾਂ ਵੱਲੋਂ ਇੱਕ ਸਪਲੈਂਡਰ ਮੋਟਰਸਾਈਕਲ ਦਿੱਤਾ ਜਾਏਗਾ ਸੀ। ਤੇ ਇੱਕ ਹਾਂ ਇੱਕ ਯਾਰੀਆਂ ਦੇ ਨਾਂ ਤੇ ਗਰੁੱਪ ਵੱਲੋਂ ਇਕੱਤੀ ਹਜ਼ਾਰ ਦੀ ਕੁਸ਼ਤੀ ਵੀ ਕਰਾਈ ਜਾਏਗੀ ਤੇ ਨਾਲ ਪਾਣੀ ਦੀ ਸੇਵਾ ਵੀ ਕੀਤੀ ਜਾਏਗੀ। ਸੋ ਸਾਡੇ ਯਾਰੀਆਂ ਦੇ ਨਾਂ ਤੇ ਗਰੁੱਪ ਵੀਰਾਂ ਦਾ ਧੰਨਵਾਦ ਕਰਦੇ ਹਾਂ। ਉਧਰ ਵੱਡੀ ਕੁਸ਼ਤੀ ਇਸ ਸਮੇਂ ਖਾੜਾ ਪਾਤਸ਼ਾਹ ਦੇ ਵਿੱਚ ਆ ਵੀ ਸ਼ੁਰੂ ਹੋਣ ਜਾ ਰਹੀ ਹੈ। ਇੱਕ ਪਾਸੇ Jassa Patti ਤੇ ਦੂਜੇ ਪਾਸੇ ਬਈ ਚਾਂਦੀ। ਆ ਜਾ ਭੱਜ ਕੇ ਖਾੜੇ 'ਚ ਕੁਸ਼ਤੀ ਸ਼ੁਰੂ ਕਰਾਈਏ ਯਾਰ।
ਢੋਟ ਪਰਿਵਾਰ ਵੱਲੋਂ ਛੱਪੜ ਵਾਸਤੇ ਇਕਵੰਜਾ ਹਜ਼ਾਰ ਰੁਪਈਆ।
ਲਓ ਜੀ, ਸਾਡੇ ਢੋਟ ਪਰਿਵਾਰ ਵੱਲੋਂ ਛੱਪੜ ਵਾਸਤੇ ਇਕਵੰਜਾ ਹਜ਼ਾਰ ਰੁਪਈਆ ਤੇ ਅਗਲੇ ਸਾਲ ਛਿੰਝ ਮੇਲੇ ਲਈ ਦੋ ਸੱਜਰ ਸੂਈਆਂ ਝੋਟੀਆਂ ਵੀ ਲਾਂਚ ਕੀਤੀਆਂ। ਅਸੀਂ ਗੋਲਡੀ ਢੋਟ, ਚੰਨੀ ਢੋਟ, ਸੁਪੁੱਤਰ ਭੁਪਿੰਦਰ ਸਿੰਘ ਜੀ ਢੋਟ ਕੈਨੇਡਾ, ਸੁਰਗਵਾਸੀ ਸਰਦਾਰ ਸੁਰਜਨ ਸਿੰਘ ਜੀ ਢੋਟ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਅਗਲੇ ਸਾਲ ਵੱਡੇ ਮਾਣ ਦੋ ਝੋਟੀਆਂ ਵੀ ਦਿੱਤੀਆਂ ਜਾਣੀਆਂ ਤੇ ਛੱਪੜ ਵਾਸਤੇ ਵੀ ਇਕਵੰਜਾ ਹਜ਼ਾਰ ਰੁਪਇਆ ਲਾਂਚ ਕੀਤਾ ਹੈ। ਬਈ ਚਾਂਦੀ ਆਓ ਭੱਜ ਕੇ। ਬਈ ਦਰਸ਼ਕ ਵੀਰੋ, ਇੱਕ ਵਾਰੀ ਧੰਨ ਧੰਨ ਸਾਈਂ ਮੁਹੰਮਦ ਸ਼ਾਹ ਜੀ ਦੇ ਨਾਮ ਤੇ ਬਈ ਖੁੱਲ ਕੇ ਤਾੜੀਆਂ ਮਾਰ ਦਿਓ ਜਰਾ।
ਆ ਸਿਰੇ ਦੀ ਕੁਸ਼ਤੀ ਦੋਨਾਂ ਮੱਲਾਂ ਵਿਚਕਾਰ ਇਸ ਸਮੇਂ ਖਾੜੇ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਇੱਕ ਪਾਸੇ ਕਹਿੰਦੇ ਜੱਸਾ ਪੱਟੀ ਵਾਲਾ ਤੇ ਦੂਜੇ ਪਾਸੇ ਆ ਚੋਟੀ ਦਾ ਪਹਿਲਵਾਨ, ਇਹ ਆ ਕਹਿੰਦੇ ਚਾਂਦੀ ਜੱਖੇਵਾਲ ਵਾਲਾ। ਆ ਕੁਸ਼ਤੀ ਚੋਟੀ ਦੀ ਹੋਣੀ ਹੈ ਕਿ ਅਰਜਨ ਵਾਂਗੂ ਮੁੰਡਾ ਪੱਕਾ ਏ ਨਿਸ਼ਾਨੇ ਦਾ, ਪੁੱਤ ਛਿੰਦੇ ਪੱਟੀ ਦਾ ਤੇ ਚੰਡਿਆ ਏ ਭਾਨੇ ਦਾ। ਜਦੋਂ ਰੱਖਦਾ ਅਖਾੜੇ ਵਿੱਚ ਪੈਰ ਮੈਲੀ ਵਾਲਿਆ, ਉਹਦੇ ਨੇੜੇ ਹੋ ਹੋ ਬਹਿੰਦੀ ਦੁਨੀਆ। ਜਿਹੜਾ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ, ਉਹਨੂੰ ਜੱਸਾ ਜੱਸਾ ਕਹਿੰਦੀ ਦੁਨੀਆ। ਅੱਜ ਵਾਕਈ ਜੱਸਾ ਜੱਸਾ ਹੋਏਗੀ ਜਾਂ ਚਾਂਦੀ ਚਾਂਦੀ ਹੋਏਗੀ, ਇਹ ਤਾਂ ਮੌਕੇ ਤੇ ਪਤਾ ਲੱਗਣਾ ਕਿਹੜਾ ਜਿੱਤਦਾ ਕਿਹੜਾ ਹਾਰਦਾ। ਸ਼ੱਕ ਤਾਂ ਰਹਿਣੀ ਹੈ। ਇਹ ਕੋਟ ਬਾਦਲ ਖਾਨ ਦਾ ਛਿੰਝ ਮੇਲਾ, ਅੱਜ ਧੱਕ ਤਾਂ ਪੈਣੀ ਹੈ, ਅੱਜ ਧੱਕ ਪੂਰੀ ਪੈਣੀ ਹੈ। ਉਧਰਲੇ ਪਾਸੇ ਨਿਸ਼ਾਂਤ ਤੇ ਨਾਲ ਕਹਿੰਦੇ ਭੁਪਿੰਦਰ ਅਜਨਾਲਾ। ਸਾਰੇ ਦਰਸ਼ਕ ਵੀਰਾਂ ਦਾ ਧੰਨ ਧੰਨ ਸਾਈਂ ਮੰਮਾ ਸ਼ਾਹ ਜੀ ਦੰਗਲ ਕਮੇਟੀ ਕੋਟ ਬਾਦਲ ਖਾਂ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਨਗਰ ਕੋਟ ਬਾਦਲ ਖਾਂ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੀ ਰਜਿੰਦਰ ਕੁਮਾਰ ਜੀ ਰਾਏ ਸਰਪੰਚ ਸਾਹਿਬ ਦਾ, ਸਮੁੱਚੀ ਗ੍ਰਾਮ ਪੰਚਾਇਤ ਨਗਰ ਦਾ, ਬਾਹਰ ਬੈਠੇ ਸਾਰੇ ਐਨ ਆਰ I ਵੀਰਾਂ ਦਾ। ਇੱਕ ਪਾਸੇ ਜੱਸਾ ਪੱਟੀ ਵਾਲਾ ਤੇ ਦੂਜੇ ਪਾਸੇ ਇਹ ਚਾਂਦੀ ਆ ਜੱਖੇ ਵਾਲੀਆ, ਦੇ ਭੂਮੀ ਹਿਮਾਚਲ ਪ੍ਰਦੇਸ਼ ਦਾ ਆ ਚੋਟੀ ਦਾ ਪਹਿਲਵਾਨ ਹੈ ਕਿ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ ਹੈ, ਕੁਸ਼ਤੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ ਹੈ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਅੱਗ ਸੂਰਮੇ ਜੋ।
ਉਹ ਸਾਹਮਣੇ ਜਿਹੜਾ ਭਲਵਾਨ ਉਹ ਪੀਲੇ ਪਰਨੇ ਵਾਲਾ, ਉਹਨੂੰ ਕਹੇ ਬੈਠ ਜਾਓ ਜੀ।
ਹਾਂਜੀ ਭਲਵਾਨ ਜੀ ਕਹਿੰਦੇ ਬਾਹਰਲੇ ਬਹਿ ਜਾਓ ਬਸ, ਹੁਣ ਅੰਦਰ ਰਸ਼ ਨਾ ਪਾਇਓ, ਆਪਣੀ ਜਗ੍ਹਾ ਤੇ ਬੈਠੇ ਰਹੋ। ਹਾਂ ਭਲਵਾਨ ਜੀ ਤੁਸੀਂ ਸਾਈਡ ਤੇ ਰਹਿਣਾ। ਆਹ ਵੱਡੀ ਕੁਸ਼ਤੀ ਹੈ, ਇੱਕ ਪਾਸੇ ਕਹਿੰਦੇ ਜੱਸਾ ਪੱਟੀ ਤੇ ਨਾਲ ਕਹਿੰਦੇ ਚਾਂਦੀ ਹੈ, ਪਰ ਪਰਲੀ ਕੁਸ਼ਤੀ ਤੇ ਵੀ ਸਾਡੇ ਗੁਰਜੀਤ ਚਾਲ ਤੇ ਨਾਲ ਹੀ ਸਾਡੇ ਵੀਰ ਗੁਰਮੀਤ ਵੀਰਾਂ ਵੱਲੋਂ ਪਰਲੀ ਕੁਸ਼ਤੀ ਤੇ ਪੰਜ ਹਜ਼ਾਰ ਰੁਪਈਆ ਕੈਨੇਡਾ ਵਾਲੇ ਵੀਰਾਂ ਨੇ ਲਾਤਾ। ਜਿਹੜੇ ਕੁਸ਼ਤੀ ਕਹਿੰਦੇ ਭੁਪਿੰਦਰ ਅਜਨਾਲੇ ਜੋ ਜਿੱਤੇਗਾ, ਪੰਜ ਹਜ਼ਾਰ ਰੁਪਈਆ ਜਿਹੜਾ ਉਸ ਕੁਸ਼ਤੀ ਤੇ ਦਿੱਤਾ ਜਾਏਗਾ। ਉੱਥੇ ਧੰਨਵਾਦ ਕਰਦੇ ਹਾਂ ਰਾਜਕੁਮਾਰ ਜੀ ਸੋਹਲ ਕੈਨੇਡਾ, ਤਰਨ ਯੂ ਐਸ ਏ, ਦਵਿੰਦਰ ਸਿੰਘ ਜੀ ਚਤਰਖ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੱਲੋਂ ਵੱਡੇ ਮਾਣ ਸਨਮਾਨ ਜਿਹੜੇ ਕੀਤੇ ਗਏ ਆ।
ਇਹਨਾਂ ਚੋਂ ਜਿਹੜਾ ਵੀ ਜਿੱਤੂਗਾ, ਗੁਰਦੇਵ ਸਿੰਘ ਲੰਬੜਦਾਰ ਵੱਲੋਂ ਪੰਜ ਹਜ਼ਾਰ ਰੁਪਇਆ।
ਲਓ ਆ ਜਿਹੜੀ ਜੱਸੇ ਵਾਲੀ ਕੁਸ਼ਤੀ ਆ, ਦਸ ਹਜ਼ਾਰ ਰੁਪਈਆ ਲੱਗ ਗਿਆ ਇਸ ਕੁਸ਼ਤੀ ਤੇ। ਸ਼੍ਰੀ ਰਾਜਕੁਮਾਰ ਜੀ ਸੋਹਲ ਕੈਨੇਡਾ, ਤਰਨ ਯੂ ਐਸ ਏ, ਦਵਿੰਦਰ ਚਤਰਖ ਮੇਰੇ ਵੀਰਾਂ ਵੱਲੋਂ ਜੇਤੂ ਭਲਵਾਨ ਲਈ ਕਹਿੰਦੇ ਦਸ ਹਜ਼ਾਰ ਰੁਪਈਆ ਦਿੱਤਾ ਜਾਏਗਾ। ਇਹ ਵੱਡਾ ਮਾਣ ਹੈ ਪਰਲੀ ਕੁਸ਼ਤੀ ਦੇ। ਸਾਡੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਾਹਲ ਪਰਿਵਾਰ ਦਾ, ਉਹਨਾਂ ਵੱਲੋਂ ਵੀ ਉਸ ਕੁਸ਼ਤੀ ਤੇ ਇਕਵੰਜਾ ਸੌ ਰੁਪਈਆ ਲਾਇਆ। ਕਿਹੜਾ ਮੱਲ ਜਿੱਤੇਗਾ? ਆਹ ਜ਼ੋਰ ਜਵਾਨੀ ਦੇ ਮੁਕਾਬਲੇ ਹੈ, ਕੁੰਡੀਆਂ ਦੇ ਸਿੰਗ ਫਸਣ ਵਾਲੀ ਆਹ ਚੋਟੀ ਦੀ ਕੁਸ਼ਤੀ ਹੈ, ਫੁਰਤੀ ਦੀ ਖੇਡ ਹੈ। ਇੱਕ ਪਾਸੇ ਆਹ ਜੱਸਾ ਪੱਟੀ ਵਾਲਾ, ਦਸ ਹਜ਼ਾਰ ਰੁਪਇਆ ਇਸ ਕੁਸ਼ਤੀ ਦੇ। ਅਸੀਂ ਧੰਨਵਾਦ ਕਰਦੇ ਹਾਂ ਸੋਹਲ ਫੈਮਿਲੀ ਦਾ, ਜਿਨ੍ਹਾਂ ਨੇ ਵੱਡਾ ਮਾਣ ਲਾਤਾ। ਰਾਜਕੁਮਾਰ ਜੀ ਸੋਹਲ ਕੈਨੇਡਾ, ਤਰਨ ਯੂ ਐਸ ਏ, ਦਵਿੰਦਰ ਸਿੰਘ ਜੀ ਚਤਰਖ ਵਾਲੇ ਵੀਰ, ਉਹਨਾਂ ਵੱਲੋਂ ਜੱਸੇ ਵਾਲੀ ਕੁਸ਼ਤੀ ਦੇ ਜੇਤੂ ਭਲਵਾਨ ਲਈ ਦਸ ਹਜ਼ਾਰ ਰੁਪਇਆ। ਅੱਛਾ, ਉਹ ਖੜ ਜਾਓ, ਮੈਂ ਇੱਥੇ ਹੀ ਆਓ ਭਲਵਾਨ। ਬਈ ਸਾਡੇ ਨਾਲ ਫੈਮਿਲੀ ਵੀਰ ਜਿਨ੍ਹਾਂ ਨੇ ਆਪਣੇ ਬੁਲਟ ਵਾਲੀ ਕੁਸ਼ਤੀ ਤੇ, ਜੌਂਟੀ ਗੁੱਜਰ ਵਾਲੀ ਕੁਸ਼ਤੀ ਤੇ ਇਕਵੰਜਾ ਸੌ ਰੁਪਈਆ ਲਾਏ ਸੀ, ਮੇਰੇ ਨਾਲ ਫੈਮਿਲੀ ਵੀਰਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਜਿਹੜਾ ਮਾਣ ਸਨਮਾਨ ਤੁਸੀਂ ਜ਼ਰੂਰ ਕਰਿਓ, ਕਿਉਂਕਿ ਜੌਂਟੀ ਗੁੱਜਰ ਖਾੜਾ ਧੁਲੇਤੇ ਨੇ ਉਹ ਕੁਸ਼ਤੀ ਜਿਹੜੀ ਹੈ ਜਿੱਤ ਲਈ ਸੀ। ਅਗਲੇ ਸਾਲ Sukhdev Singh son of Resham Singh son of Bahadur Singh ji Italy. Sukhdev ਹਾਂ ਸੁਖਦੇਵ ਸਿੰਘ ਤੇ ਬਹਾਦਰ ਸਿੰਘ ਸਨ ਆਫ ਰੇਸ਼ਮ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ ਇਕੱਤੀ ਹਜ਼ਾਰ ਦੀ ਜਿਹੜੀ ਕੁਸ਼ਤੀ ਕਰਾਈ ਜਾਏਗੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਆਹ ਵੱਡੀਆਂ ਦੋ ਕੁਸ਼ਤੀਆਂ ਭੁਪਿੰਦਰ, ਕੰਮ ਤਾਂ ਕਰਨਾ ਪੈਣਾ, ਰਿਸਕ ਤੇ ਲੈਣਾ ਪੈਣਾ ਕਿ ਮੈਗੀਆਂ ਦੇ ਨਾਲ ਕਿੱਥੋਂ ਪਹਿਲਵਾਨ ਰੱਜਦੇ, ਉੱਡਦੇ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਪੜਾਕੂਆਂ ਦੇ ਮੋਹਰੇ ਨਾ ਅੜੇ ਡਿਗਰੀ, ਚੋਰਾਂ ਮੋਹਰੇ ਅੜਦੀ ਨਾ ਜਾਂਦੇ ਸੋਹਣਿਆ, ਮਾਂ ਦੀ ਛਾਤੀ ਵਿੱਚੋਂ ਜਿਹੜੀ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਅੱਜ
ਦੇਵ ਸਿੰਘ ਲੰਬੜਦਾਰ ਰਾਮੇਵਾਲ ਵੱਲੋਂ ਇਕਵੰਜਾ ਸੌ ਰੁਪਈਆ ਜਿਹੜਾ।
ਹਾਂਜੀ ਸਰਦਾਰ ਗੁਰਦੇਵ ਸਿੰਘ ਜੀ ਲੰਬੜਦਾਰ, ਆ ਜਿਹੜੀ ਜੱਸੇ ਵਾਲੀ ਕੁਸ਼ਤੀ ਹੈ ਇਹਦੇ ਉੱਤੇ ਵੀ ਜਿਹੜਾ ਮੱਲ ਜਿੱਤੇਗਾ ਇਕਵੰਜਾ ਸੌ ਰੁਪਇਆ ਜਿਹੜਾ ਦਿੱਤਾ ਜਾਏਗਾ। ਉੱਥੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦਸ ਹਜ਼ਾਰ ਰੁਪਇਆ ਰਾਜਕੁਮਾਰ ਜੀ ਸੋਹਲ ਕੈਨੇਡਾ, ਤਰਨ ਯੂ ਐਸ ਏ, ਦਵਿੰਦਰ ਸਿੰਘ ਜੀ ਜਗਰਥ, ਉਹਨਾਂ ਵੱਲੋਂ ਵੀ ਇਸ ਕੁਸ਼ਤੀ ਦੇ ਦਸ ਹਜ਼ਾਰ ਰੁਪਇਆ ਲਾਤਾ। ਉੱਪਰਲੇ ਪਾਸੇ ਜੱਸਾ, ਆ ਵੀ ਕੁਸ਼ਤੀ ਕਹਿੰਦੇ ਆ ਸਿਰੇ ਦੀ ਹੈ ਕਿ ਅੜੇ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੱਕੀ ਦੇ ਇਕੱਤੀ ਮੋੜ ਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਆ ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਅੱਜ ਤਾਂ ਨੀਲੇ ਫੋੜ।
ਨਹੀਂ, ਵੀਹ ਸਿੱਧੇ ਪਹਿਲਾਂ, ਪੁਆਇੰਟ ਤੇ ਨਹੀਂ ਕਰਾਉਣੀ।
ਇਹ ਆਰ ਪਾਰ ਦੀ ਕੁਸ਼ਤੀ ਹੈ, ਜੱਸੇ ਵਾਲੀ ਕੁਸ਼ਤੀ ਇੱਥੇ ਕਹਿੰਦੇ ਕੋਈ ਪੁਆਇੰਟ ਨਹੀਂ ਹੋਏਗਾ। ਉੱਪਰਲੇ ਪਾਸੇ ਜੱਸਾ ਪੱਟੀ ਵਾਲਾ, ਹੇਠਲੇ ਪਾਸੇ ਇਹ ਚਾਂਦੀ ਆ ਜੱਖੇ ਵਾਲੀ ਆ। ਅੱਜ ਕੌਣ ਕੁਸ਼ਤੀ ਜਿੱਤਦਾ? ਲਓ ਜੀ, ਇਹ ਜੱਸੇ ਵਾਲੀ ਕੁਸ਼ਤੀ ਦੇ ਧੰਨਵਾਦ ਕਰਦੇ ਆ ਸਾਡੇ ਵੀਰ ਰਾਜਕੁਮਾਰ ਸੋਲ ਕੈਨੇਡਾ, ਤਰਨ ਯੂ ਐਸ ਏ, ਦਵਿੰਦਰ ਚਤਰਖ ਜ਼ਿਲ੍ਹੇ ਵਾਲੇ। ਪਹਿਲਾਂ ਦਸ ਹਜ਼ਾਰ ਲਾਇਆ, ਹੁਣ ਕਹਿੰਦੇ ਵੀਹ ਹਜ਼ਾਰ ਰੁਪਈਆ ਕਰ ਦਿਓ। ਬਈ ਤਾੜੀ ਮਾਰੋ ਇੱਕ ਵਾਰੀ ਸਾਰੇ ਪਹਿਲਵਾਨਾਂ ਲਈ। ਇਹ ਕੋਟ ਬਾਦਲ ਖਾਂ ਦਾ ਛਿੰਝ ਮੇਲਾ ਹੈ, ਜਿੱਥੇ ਢਾਈ ਲੱਖ ਤੋਂ ਇਲਾਵਾ ਹੋਰ ਮੈਨੂੰ ਲੱਗਦਾ ਤੀਹ ਪੈਂਤੀ ਹਜ਼ਾਰ ਰੁਪਈਆ ਲੱਗ ਗਿਆ। ਅਸੀਂ ਸੋਹਲ ਫੈਮਿਲੀ ਦਾ ਧੰਨਵਾਦ ਕਰਦੇ ਹਾਂ ਕੈਨੇਡਾ ਵਾਲਿਆਂ ਦਾ, ਜਿਨ੍ਹਾਂ ਨੇ ਪੱਚੀ ਹਜ਼ਾਰ ਵੀਹ ਹਜ਼ਾਰ ਰੁਪਈਆ ਇਸ ਕੁਸ਼ਤੀ ਤੇ ਲਾਤਾ। ਪੰਜ ਹਜ਼ਾਰ ਰੁਪਈਆ ਗੁਰਦੇਵ ਸਿੰਘ ਜੀ ਲੰਬਰਦਾਰ ਵੱਲੋਂ ਇਸ ਕੁਸ਼ਤੀ ਤੇ ਲਾਤਾ। ਉੱਪਰਲੇ ਪਾਸੇ ਜੱਸਾ ਤੇ ਹੇਠਲੇ ਪਾਸੇ ਇਹ ਚਾਂਦੀ ਆ ਜੱਖੇ ਵਾਲੀਆ। ਅੱਜ ਕੁੰਡੀਆਂ ਦੇ ਸਿੰਗ ਫਸਣ ਵਾਲੀ ਆ ਚੋਟੀ ਦੀ ਕੁਸ਼ਤੀ ਹੈ, ਫੁਰਤੀ ਦਾ ਮੁਕਾਬਲਾ ਹੈ। ਪਰਲੇ ਪਾਸੇ ਭੁਪਿੰਦਰ ਅਜਨਾਲਾ ਕਿ ਮੋਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਬਲ ਹੁੰਦਾ ਟੰਗੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅੜਬ ਪੰਜਾਬੀ ਤੇ ਜਿਗਰਾ ਰੱਖਦੇ ਖੇਡਣ ਦਾ। ਬਈ ਦਰਸ਼ਕ ਵੀਰੋ, ਆ ਸੋਲ ਫੈਮਿਲੀ ਤੇ ਦਾਦੇ ਦੀ ਵੱਡੀ ਰਹਿਮਤ ਹੈ, ਸਿੱਧਾ ਹੀ ਦਸ ਹਜ਼ਾਰ ਵਧਾਉਂਦੇ ਆ। ਕਹਿੰਦੇ ਵੀਹ ਨਹੀਂ ਦਿਆਂਗੇ, ਤੀਹ ਹਜ਼ਾਰ ਰੁਪਈਆ ਦਿਆਂਗੇ ਜਿਹੜਾ ਮੱਲ ਕੁਸ਼ਤੀ ਜਿੱਤੇਗਾ। ਇੱਕ ਵਾਰੀ ਸੋਲ ਫੈਮਿਲੀ ਦੇ ਨਾਂ ਤੇ ਖੁੱਲ ਕੇ ਤਾੜੀ ਮਾਰ ਦਿਓ। ਅੱਜ ਜੱਸੇ ਵਾਲੀ ਕੁਸ਼ਤੀ ਦੇ ਤੀਹ ਹਜ਼ਾਰ ਰੁਪਈਆ ਲਾਤਾ, ਜਿਹੜਾ ਮੱਲ ਕੁਸ਼ਤੀ ਜਿੱਤੇਗਾ ਤੀਹ ਹਜ਼ਾਰ ਰੁਪਈਆ ਦਿੱਤਾ ਜਾਏਗਾ। ਆ ਬੱਲੇ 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 ਬੱਲੇ, ਇਹ ਕੌਣ ਹੈ? ਇਹ ਕਹਿੰਦੇ ਚਾਂਦੀ ਆ ਜੱਖੇ ਵਾਲੀ ਆ। ਇਹ ਵੀ ਵੱਡਾ ਮੱਲ ਹੈ, ਇਹ ਵੀ ਸਿਰੇ ਦੀਆਂ ਕੁਸ਼ਤੀ। ਓਏ ਹੋਏ ਓਏ ਹੋਏ ਓਏ ਹੋਏ, ਪਰ ਓਏ ਹੋਏ ਬਈ ਦਾ ਚਾਂਦੀ ਨੇ ਵੀ ਮਾਰਿਆ, ਪਰ ਜੱਸਾ ਪੱਟੀ ਜਿਹੜਾ ਮੁਕਾਬਲਾ ਜਿਹੜਾ ਜਿੱਤ ਗਿਆ। ਬਈ ਹਾਜੇ ਬਹਿ ਜਾਓ, ਉੱਧਰ ਕੁਸ਼ਤੀ ਚੱਲਦੀ ਹੈ ਮੇਰੇ ਵੀਰ, ਬਹਿ ਜਾਓ ਬਹਿ ਜਾਓ ਮੇਰੇ ਵੀਰ, ਸਾਰੇ ਜਗ੍ਹਾ ਤੇ ਬਹਿ ਜਾਓ, ਸਾਡਾ ਮੇਲਾ ਨਾ ਖਰਾਬ ਕਰੋ। ਉਧਰਲੇ ਪਾਲੇ ਨਿਸ਼ਾਨ ਬਈ ਸਾਰੇ ਬਹਿ ਜਾਓ ਮੇਰੇ ਵੀਰ।
ਪੱਚੀ ਸੌ ਰੁਪਈਆ ਰਾਜੇ ਸੋਹਲ ਵੱਲੋਂ ਲਾਈਵ।
ਬਈ ਰਾਜਾ ਸੋਲ ਵੀਰ ਵੱਲੋਂ ਸਾਡੇ ਜੀ ਐਨ ਲਾਈਵ ਵਾਲਿਆਂ ਨੂੰ ਵੀ ਇਕੱਤੀ ਸੌ ਰੁਪਈਆ ਹੈ। ਸਾਡੇ ਪੰਜਾਬੀ।